ਬੰਗਲੇ ਵਰਗੀ ਕੋਠੀ ਦੇ ਵਿੱਚ ਪਤੀ ਅਤੇ ਪਤਨੀ ਦੇ ਵੱਲੋਂ ਚਲਾਇਆ ਜਾ ਰਿਹਾ ਸੀ ਅਜਿਹਾ ਧੰਦਾ ਕਿ ਜਦੋਂ ਛਾਪਾ ਮਾਰਿਆ ਗਿਆ ਤਾਂ ਅੰਦਰਲਾ ਸੀਨ ਦੇਖ ਕੇ ਪ੍ਰਸ਼ਾਸਨਿਕ ਅਧਿਕਾਰੀ ਵੀ ਹੈਰਾਨ ਰਹਿ ਗਏ। ਤਾਂ ਹੁਣ ਇਸ ਮਾਮਲੇ ਦੇ ਵਿੱਚ ਇੱਕ ਹੋਰ ਵੱਡਾ ਖੁਲਾਸਾ ਹੋ ਗਿਆ, ਜਿਸ ਨੂੰ ਸੁਣ ਕੇ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪਤੀ ਪਤਨੀ ਨੂੰ ਕਾਬੂ ਕੀਤਾ ਗਿਆ, ਇਸ ਦੇ ਵਿੱਚ ਦੋਸ਼ੀ ਹਰਦੀਪ ਸਿੰਘ, ਜੋ ਕਿ ਵੇਰਕਾ ਸੁਸਾਇਟੀ ਦੇ ਵਿੱਚ ਸੈਕਟਰੀ ਲੱਗਿਆ ਹੋਇਆ ਸੀ ਤੇ ਇਹ ਨਕਲੀ ਸਿੰਥੈਟਿਕ ਦੁੱਧ ਵੇਰਕਾ ਦੇ ਵਿੱਚ ਰੋਜ਼ਾਨਾ 3000 ਲੀਟਰ ਦੁੱਧ ਪਾਉਂਦਾ ਸੀ। ਜੀ ਹਾਂ, ਵੇਰਕੇ ਦੇ ਨਾਲ ਜਿਹੜਾ ਕਿ ਇਹਨਾਂ ਨੇ ਕੰਸਰਟ ਕਰਕੇ ਇਹ ਜਿਹੜਾ ਕਿ ਗੋਰਖ ਧੰਦਾ ਚਲਾਇਆ ਜਾ ਰਿਹਾ ਸੀ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ, ਜਿਹਦੀ ਜਾਣਕਾਰੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਇਸ ਨੂੰ ਜਿਹੜੀ ਕਿ ਡਾਇਰੀ ਦੇ ਵਿੱਚ ਲਿਆਉਂਦਾ ਸੀ, ਇਸ ਦੀ ਆੜ ਦੇ ਵਿੱਚ ਰਿਫਾਈਨਡ ਅਤੇ ਕੈਮੀਕਲ ਪਾਊਡਰ ਆਦਿ ਤੋਂ ਵੱਡੀ ਮਾਤਰਾ ਦੇ ਵਿੱਚ ਸਿੰਥੈਟਿਕ ਦੁੱਧ ਤਿਆਰ ਕਰਦਾ ਸੀ ਤੇ ਲੋਕਾਂ ਨੂੰ ਇਹ ਦੱਸ ਕੇ ਧੋਖਾ ਦਿੰਦਾ ਸੀ ਕਿ ਇਹ ਅਸਲੀ ਦੁੱਧ ਹੈ, ਜਦ ਕਿ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਵੇਚਿਆ ਜਾਂਦਾ ਸੀ, ਜਿਸ ਦੇ ਤਹਿਤ ਕਾਰਵਾਈ ਕੀਤੀ ਗਈ। ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ। ਆਓ ਸੁਣਦੇ ਹਾਂ।
ਹਾਂਜੀ ਵੀਰ ਜੀ, ਅੱਜ ਜਿਹੜਾ ਤਰੰਜੀ ਖੇੜਾ ਪਿੰਡ ਦੇ ਵਿੱਚ ਖੜੇ ਹੋਏ, ਕੀ ਰੇਡ ਸੀ ਤੁਹਾਡੀ, ਕੀ ਕੰਮ ਕਰ ਰਹੇ ਸੀ ਵਿਅਕਤੀ, ਇਹ ਕੀ ਕੁਛ ਬਰਾਮਦ ਕੀਤਾ ਗਿਆ?
ਹਾਂਜੀ। ਇੱਥੋਂ ਸਰ ਅੱਜ ਸਵੇਰੇ ਸਾਨੂੰ ਅਰਲੀ ਮਾਰਨਿੰਗ SHO ਸਾਹਿਬ ਦਾ ਫੋਨ ਆਇਆ ਸੀ ਸੋਲਰ ਘਰਾਟ ਤੋਂ। ਕਹਿੰਦੇ ਵੀ ਇੱਕ ਪਿੰਡ 'ਚ ਵੀ ਐਵੇਂ, ਪਹਿਲਾਂ ਤਾਂ ਉਹਨਾਂ ਨੇ ਸਾਡੇ ਤੋਂ ਬੇਸਿਕ ਜਾਣਕਾਰੀ ਲੈਤੀ ਵੀ ਮਿਕਸਿੰਗ ਵਗੈਰਾ ਵੀ ਕੀ ਕੀ ਵਿੱਚ ਪੈਂਦਾ ਦੁੱਧ ਦੇ, ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਉਣ ਲਈ ਕਿਹਾ ਇੱਥੇ ਵੀ ਇਮੀਡੀਏਟਲੀ ਤੁਸੀਂ ਪਹੁੰਚੋ ਟੀਮ ਸਮੇਤ। ਅਤੇ ਅਸੀਂ ਜਿੰਨਾ ਜਲਦੀ ਆ ਸਕੇ, ਮਤਲਬ ਇੱਥੇ ਆ ਕੇ ਜਦੋਂ ਦੇਖਿਆ ਤਾਂ ਕੁਛ ਰਿਫਾਈਨਡ ਦੇ ਟੀਨ, ਕੁਛ ਕਾਸਟਿਕ ਸੋਡਾ ਅਤੇ ਦੁੱਧ ਦੀਆਂ ਚਾਰ ਕੈਨਾਂ ਖਾਲੀ ਐਮਟੀ ਟੀਨ, ਖਾਲੀ ਰਿਫਾਈਨਡ ਆਇਲ ਦੇ ਟੀਨ ਵੀ ਪਏ ਸੀ, ਜੋ ਬਰਾਮਦਗੀ ਇਹਨਾਂ ਨੇ ਕੀਤੀ ਹੈ ਪੁਲਿਸ ਨੇ। ਅਤੇ ਬਾਕੀ ਦੁੱਧ ਦੇ ਰੂਪ 'ਚ ਜੋ ਵੀ ਹੁਣ ਲੈਬ ਦੀ ਰਿਪੋਰਟ ਹੀ ਦੱਸੂਗੀ ਵੀ ਉਹ ਕੀ ਪ੍ਰੋਡਕਟ ਸੀ।
ਕੁਛ ਤਿਆਰ ਹੋਣ ਵਾਲੇ ਔਜ਼ਾਰ ਵੀ?
ਹਾਂਜੀ, ਕੁਛ ਮਿਕਸਰ ਗ੍ਰਾਈਂਡਰ ਵਗੈਰਾ ਕੇਨਾਂ ਦੇ ਨੀਚੇ ਗ੍ਰਾਈਂਡਿੰਗ ਲਈ ਜਿਵੇਂ ਉਹ ਲੱਗੇ ਹੋਏ ਸੀ ਮਿਕਸਿੰਗ ਲਈ, ਉਹ ਸਾਰਾ ਮਤਲਬ ਬਰਾਮਦਗੀ ਕੀਤੀ ਇਹਨਾਂ ਨੇ।
ਕਿੰਨੀ ਕੁ ਵੱਡੀ ਮਾਤਰਾ 'ਚ ਕੀਤਾ ਜਾਂਦਾ ਸੀ ਇਹ ਕੰਮ?
ਇਹ ਤਾਂ ਮਤਲਬ ਜਿਵੇਂ ਹਰਦੀਪ ਸਿੰਘ ਜਿਹੜੇ ਸੁਸਾਇਟੀ ਦੇ ਸੈਕਟਰੀ ਨੇ ਵੇਰਕਾ ਦੇ, ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਵੀ ਮੈਂ 3000 ਲੀਟਰ ਦੁੱਧ ਡੇਲੀ ਪਾਉਣਾ, ਅਤੇ ਹੁਣ ਇਹ ਉਹਦੇ 'ਚ ਕਿੰਨੀ ਮਿਕਸਿੰਗ ਕਰਦਾ ਇਹ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੂਗਾ।
ਕੌਣ ਵਿਅਕਤੀ ਨੇ ਜੀ?
ਇਹ ਹਰਦੀਪ ਸਿੰਘ ਨਾਮ ਦਾ ਵਿਅਕਤੀ ਹੈ ਜੋ ਤਰੰਜੀ ਖੇੜੇ ਪਿੰਡ ਦਾ ਹੀ ਰਹਿਣ ਵਾਲਾ, ਇਹਦੀ ਵੇਰਕਾ ਸੁਸਾਇਟੀ 'ਚ ਸੈਕਟਰੀ ਦੀ ਮਤਲਬ ਹੈਗੀ ਹੈ ਪੋਸਟ ਇਹਦੀ। ਹਾਂਜੀ,
ਤੇ ਇਹਦੇ ਨਾਲ ਪਰਿਵਾਰਕ ਮੈਂਬਰ ਵੀ ਸ਼ਾਮਲ ਸੀ?
ਉਹਦੇ ਬਾਰੇ ਉਹ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਜੀ। ਸਾਡੇ ਵੱਲੋਂ ਤਾਂ ਹਰਦੀਪ ਸਿੰਘ ਤੋਂ ਜੋ ਕਾਰਵਾਈ ਕੀਤੀ ਗਈ ਹੈ ਐਜ ਏ ਸੈਕਟਰੀ, ਉਹਦੀ ਜ਼ਿੰਮੇਵਾਰੀ ਸੀ ਜੋ ਵੀ।
ਕਿੰਨੇ ਵਜੇ ਤੁਸੀਂ ਰੇਡ ਸ਼ੁਰੂ ਕੀਤੀ ਸੀ ਜੀ?
ਇਹ ਅਸੀਂ ਸਵੇਰੇ ਸਰ ਲਗਭਗ ਸਾਨੂੰ 6:45 ਵਜੇ ਗੱਲ ਹੋਈ ਸੀ SHO ਸਾਹਿਬ ਨਾਲ, ਅਤੇ ਵਿਦਇਨ ਘੰਟੇ ਕੁ ਦੇ ਅੰਦਰ ਅਸੀਂ ਆ ਗਏ ਸੀ ਇੱਥੇ। ਉਸ ਤੋਂ ਬਾਅਦ ਲਗਾਤਾਰ ਪ੍ਰੋਸੈਸ ਚੱਲ ਰਿਹਾ ਸੀ ਜੀ।
ਜਿੱਦਾਂ ਜੀ ਗੇਟ ਲਾ ਕੇ ਰੱਖਿਆ ਗਿਆ, ਕਿਸੇ ਦੀ ਵੀ ਐਂਟਰੀ ਨਹੀਂ, ਹਾਲਾਂਕਿ ਮੀਡੀਆ ਤੱਕ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ ਹੈਗਾ।
ਹਾਂਜੀ, ਠੀਕ ਹੈ ਜੀ।
ਕੀ ਲੱਗਦਾ ਕਿ ਕੁਛ ਜਿੱਦਾਂ ਕਿ ਲੋਕ ਨੇ ਜਿਹੜੇ ਇਲਜ਼ਾਮ ਲਾ ਰਹੇ ਨੇ ਕਿ ਇਹਨੂੰ ਉਰਦ ਫੁਰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ, ਤੇ ਅਸੀਂ ਬਿਲਕੁਲ ਸਾਡੇ ਫੂਡ ਡਿਪਾਰਟਮੈਂਟ ਦੇ ਅਕੋਰਡਿੰਗ ਜਿਵੇਂ ਸਮਾਨ ਪਿਆ ਸੀ ਉਵੇਂ ਹੀ ਉਸੇ ਪੋਜੀਸ਼ਨ 'ਚ ਸੀ। ਬਾਕੀ ਘਰੇ ਵੀ CCTV ਕੈਮਰੇ ਵਗੈਰਾ ਲੱਗੇ ਹੋਏ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਾਕੀ ਹਾਂਜੀ, ਫੁਟੇਜ ਅਸੀਂ ਜੋ ਆਪਣੇ ਵੱਲੋਂ ਫੋਟੋ ਖਿੱਚ ਸਕਦੇ ਹਾਂ ਉਹ ਤਾਂ ਅਸੀਂ ਰੂਟੀਨ 'ਚ ਕਰਦੇ ਹੀ ਹਾਂ।
ਫੁਟੇਜ ਲਈ ਹੈਗੀ ਜੀ? ਫੁਟੇਜ ਲਈ ਹੈ ਕੈਮਰੇ ਦੀ?
ਹਾਂਜੀ, ਤੇ ਦੂਸਰੀ ਗੱਲ ਇਹ ਹੈ ਵੀ ਜਿਹੜੇ ਲੋਕ ਸੀ ਉਹ ਇਹਨਾਂ ਦੇ ਸਿਕਿਉਰਿਟੀ ਪਰਪਜ਼ ਵੀ ਹੁੰਦਾ, ਉਹ ਉਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ।
ਠੀਕ ਹੈ ਜੀ। ਮੀਡੀਆ ਦੀ ਐਂਟਰੀ ਵੀ ਬੰਦ ਕੀਤੀ ਹੈ,
ਨਹੀਂ, ਉਹ ਦੇਖੋ ਪੁਲਿਸ ਦਾ ਮੈਟਰ ਹੈ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਕੀ ਕਾਰਵਾਈ ਉਹਨਾਂ ਦੀ? ਆਮ
ਅਸੀਂ ਦੇਖੋ ਫੂਡ ਸੇਫਟੀ ਦੇ ਅਕੋਰਡਿੰਗ ਐਕਟ ਮੁਤਾਬਕ ਸੈਂਪਲ ਲੈ ਲਏ, ਦੋ ਦੁੱਧ ਦੇ ਸੈਂਪਲ ਲੈਤੇ ਨੇ, ਇੱਕ ਰਿਫਾਈਨਡ ਜਿਹੜੇ 5 ਟੀਨ ਭਰੇ ਹੋਏ ਸੀ ਉਹਨਾਂ ਚੋਂ ਇੱਕ ਸੈਂਪਲ ਲੈਤਾ, ਤੇ ਅਗਲੀ ਕਾਰਵਾਈ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ।
ਦਸ਼ਮੇਸ਼ ਨਗਰ ਖੜ੍ਹੇ ਸੀਗੇ। ਸਾਨੂੰ ਇੱਕ ਮੁਖਬਰ ਨੇ ਦੱਸਿਆ ਵੀ ਹਰਦੀਪ ਸਿੰਘ ਸਨ of Harpal Singh ਤੇ ਉਹਦੀ ਘਰਵਾਲੀ ਗੁਰਪ੍ਰੀਤ ਕੌਰ ਨਕਲੀ ਦੁੱਧ ਬਣਾ ਕੇ ਵੇਚਣ ਦਾ ਧੰਦਾ ਕਰਦੇ ਨੇ, ਜਿਸ 'ਤੇ ਅਸੀਂ ਪੁਲਿਸ ਪਾਰਟੀ ਸਮੇਤ ਉਹਨਾਂ ਦੇ ਘਰੇ ਗਏ। ਘਰੇ ਜਾ ਕੇ ਜਦੋਂ ਅਸੀਂ ਵਾਸੀ ਤਰੰਜੀ ਖੇੜੇ ਗਏ, ਜਦੋਂ ਅਸੀਂ ਉਹਨਾਂ ਦੇ ਘਰੇ ਪੁੱਜੇ ਤਾਂ ਉਹਦੇ ਘਰੇ ਉਹਦੀ ਵਾਈਫ ਅਤੇ ਉਹਦਾ ਹਸਬੈਂਡ ਦੁੱਧ ਬਣਾ ਕੇ ਹਟੇ ਸੀਗੇ। 150 ਲੀਟਰ ਦੁੱਧ ਸਾਨੇ ਮੌਕੇ ਤੋਂ ਫੜਿਆ ਜੀ। ਮੌਕੇ 'ਤੇ ਫਿਰ ਅਸੀਂ FSO, food supply ਮਹਿਕਮੇ ਦੇ FSO ਨੇ ਉਹਨਾਂ ਨੂੰ ਵੀ ਮੌਕੇ 'ਤੇ ਬੁਲਾ ਲਿਆ। ਉੱਥੇ ਬੁਲਾ ਕੇ ਉਹਨਾਂ ਨੇ ਸੈਂਪਲ ਭਰੇ ਅਤੇ ਅਸੀਂ ਉਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਅਤੇ ਇਹਨਾਂ ਪਾਸੋਂ 5 ਡੱਬੇ, 5 ਪੀਪੇ ਘਿਓ ਦੇ ਅਤੇ ਰਿਫਾਈਂਡ ਦੇ ਅਤੇ ਬਾਕੀ 800 ਗ੍ਰਾਮ ਸੀਗਾ ਨਸ਼ੀਲਾ ਜੋ ਵਿੱਚ ਪਾਊਡਰ ਪਾਉਂਦੇ ਨੇ, ਅਤੇ ਬਾਕੀ 150 50 ਕਿਲੋ ਦੁੱਧ ਫੜਿਆ ਸੀਗਾ।
ਨਾ ਕਿਲੋ ਦੁੱਧ।
ਇਹ ਵੇਰਕਾ ਕੰਪਨੀ ਹੈ ਦੁੱਧ ਦੀ, ਉੱਥੇ ਜਾਂਦਾ ਸੀ, ਇਹਨਾਂ ਦੀ ਸਪਲਾਈ ਜਾਂਦੀ ਸੀ।
ਕਿੰਨੇ?
ਕਰੀਬ ਉਹ 3 ਸਾਲ ਤੋਂ ਕਰ ਰਹੇ। ਇਹਨਾਂ ਦੇ ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਜਿਹੜੇ ਜਿਹੜੇ ਬੰਦੇ ਤੋਂ ਦੁੱਧ ਲੈਂਦੇ ਸੀਗੇ, ਅਤੇ ਬਾਕੀ ਇਹ ਆਪ ਵੀ ਕਾਫੀ ਤਿਆਰ ਕਰਕੇ ਆਪਦੇ ਛੋਟਾ ਹਾਥੀ ਰੱਖਿਆ ਹੋਇਆ ਸੀਗਾ, ਉਹਦੇ 'ਚ ਪਿੰਡਾਂ 'ਚੋਂ ਸਪਲਾਈ ਇਕੱਠੀ ਕਰਕੇ ਘਰੇ ਬਾਊਂਡ ਕਰਕੇ ਫਿਰ ਉਹਨੂੰ ਆਪਣੀ ਡੇਅਰੀ ਬਣਾਈ ਹੋਈ ਸੀ ਇਹਦੀ ਤਰੰਜੀ ਖੇੜੇ ਵਿਖੇ, ਉੱਥੇ ਫਿਰ ਇਹ ਇਕੱਠਾ ਕਰਕੇ ਫਿਰ ਸਪਲਾਈ ਜਾਂਦੀ ਸੀ ਉੱਥੇ ਜੀ ਆਪਣੇ ਵੇਰਕਾ ਦੇ ਵਿੱਚ।
ਖੈਰ, ਹੁਣ ਇਹ ਜਾਂਚ ਦਾ ਵਿਸ਼ਾ ਬਣ ਗਿਆ ਕਿ ਸੈਂਪਲ ਜਿਹੜੇ ਲਏ ਗਏ ਨੇ ਇਸ ਦੇ ਵਿੱਚ ਕਿਵੇਂ ਪਤਾ ਲੱਗੇਗਾ। ਰਿਪੀਟ। ਖੈਰ, ਹੁਣ ਜਿਹੜੇ ਇਸ ਦੁੱਧ ਦੇ ਸੈਂਪਲ ਲਏ ਗਏ ਨੇ ਅਤੇ ਜੋ ਸਮਾਨ ਇਸ ਦੇ ਵਿੱਚ ਪਾਇਆ ਜਾਂਦਾ ਸੀ, ਹੁਣ ਉਸ ਦੀ ਜਾਂਚ ਤੋਂ ਬਾਅਦ ਖੁਲਾਸਾ ਹੋਵੇਗਾ ਕਿ ਕਿੰਨੀ ਮਾਤਰਾ ਦੇ ਵਿੱਚ ਨਕਲੀ ਤੇ ਕਿੰਨੀ ਮਾਤਰਾ ਦੇ ਵਿੱਚ ਅਸਲੀ ਇਸ ਦੇ ਵਿੱਚ ਦੁੱਧ ਪਾਇਆ ਜਾਂਦਾ ਸੀ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।